ਕਿਤੇ ਰਹਿੰਦੇ ਹੋ ਕੀ ਕਿਸ ਤਰ੍ਹਾਂ ਆਗਲ ਹੋਣਾ ਮਨਾਵਾ ਮੇਰਾ ਮੈਂ ਕੰਮ ਤੇ ਗਈ ਸੀ ਮੇਰੇ ਮਗਰੋਂ ਪਤਾ ਨਹੀਂ ਕੀ ਬਣਿਆ ਕੀ ਹੋਇਆ ਪਤਾ ਨਹੀਂ ਸਮਝ ਨਹੀਂ ਆਈ ਕੁੜੀ ਮੇਰੀ ਕੱਲੀ ਘਰ ਕਿੰਨਾ ਕ ਨੁਕਸਾਨ ਹੋ ਚੁੱਕਾ ਹੈ ਇਸ ਟੂਨ ਨੁਕਸਾਨ ਤੇ ਕਾਫੀ ਪੈਸੇ ਵੀ ਆਏ ਹੀ ਸਮਾਨ ਵੀ ਆਏ ਜੋ ਹੈਗਾ ਵਿੱਚ ਸਾਰਾ ਕੁਝ ਖਤਮ ਹੋ ਗਿਆ ਸਭ ਸਵਾਲ ਠੀਕ ਹੈ ਤੁਸੀਂ ਇੱਥੇ ਆਪ ਮਾਲਕ ਸੀ ਜਾਂ ਕਿਰਾਏ ਤੇ ਰਹੇ ਨਹੀਂ ਕਿਰਾਏ ਤੇ ਰਹ ਰਹੇ ਆ ਠੀਕ ਆਪ ਹੀ ਕੰਮ ਤੇ ਗਏ ਹੋ ਇਸ ਕਿੰਨੇ ਟਾਈਮ ਤੋਂ ਚੱਕ ਲੱਗੀ ਹੈ ਹਾਂਜੀ ਕਿੰਨੇ ਵਜੇ ਦੀ ਹੈ ਇਹਨਾ ਤੇ ਮੈਨੂੰ ਪਤਾ ਹੀ ਨਹੀਂ ਐ ਮੈਂ ਤੇ ਆਪ ਕੰਮ ਤੇ ਚੱਲ ਗਈ ਐ ਸਵੇਲੇ ਚੱਲ ਗਈ ਨਾ ਠੀਕ ਕਿੰਨੇ ਵਜੇ ਘਟਣਾ ਹੈ ਇਹ 9:30 ਵਜੇ ਦੀ ਘਟਨਾ ਆ ਤੇ 9:00 ਜੰਦੀ ਤੇ ਮੈਂ ਉਹਨਾਂ ਨੂੰ ਫੋਨ ਕੀਤਾ ਫਾਇਰ ਬ੍ਰਿਗੇਡ ਵਾਲਿਆਂ ਨੂੰ ਉਹਨਾਂ ਨੇ ਦੋਵੇਂ ਬੂਏ ਬੰਦੀ ਤੇ ਆਪ ਇਹ ਕੰਮ ਤੇ ਗਏ ਇਹਦੇ ਸਾਰੇ ਕਿ ਗਵੰਡੀਆਂ ਨੇ ਦੱਸਿਆ ਰੋਲਾ ਰੋਲਾ ਪਾਇਆ ਤੇ ਤਾਂ ਕਰਕੇ ਪਤਾ ਲੱਗਾ ਤੇ ਬੂਹਾ ਆਣ ਕੇ ਮਾਂ ਖੋਲਤਾ ਏ ਫਿਰ ਨਾਲੇ ਫੋਨ ਕਰਕੇ ਤੇ ਨਾਲੇ ਦੋ ਗੱਡੀਆਂ ਉਹਨਾਂ ਦੀਆਂ ਹੀ ਆਇਆਂ ਪਹਿਲਾਂ ਇੱਕ ਆਹੀ ਉਹ ਖੱਲੀ ਹੋ ਗਈ ਪਾਣੀ ਦੀ ਫਿਰ ਦੂਜੀ ਗੱਡੀ ਆਈ ਦੀ ਬਾਕੀ ਇਹਨਾਂ ਦਾ ਨਿੱਜੀ ਨੁਕਸਾਨ ਬੜਾ ਹੋਇਆ ਕਿੰਨਾ ਕੁ ਨੁਕਸਾਨ ਇਹਨਾਂ ਦੀ ਰਕਮ ਹੀ ਕੋਈ 40-50 ਹਜ਼ਾਰ ਦੀ ਰਕਮ ਹੀ ਤੇ ਸੋਨਾ ਵੀ ਹੈਗਾ ਇਹਨਾਂ ਕੋਲ ਤੇ ਬਾਕੀ ਸਾਰੇ ਮੋਬਾਈਲ ਮੂਬਿਲ ਅੰਦਰ ਹੀ ਪਏ ਦੇ ਤੇ ਬਾਕੀ ਤੁਸੀਂ ਦੇਖਿਆ ਹੀ ਆ ਦੇਦਵਾ ਅੱਗ ਲੱਗੀ ਉਹ ਘਰ ਦੇ ਵਿੱਚ ਹੈਗਾ ਸੀ ਕੋਈ ਨਹੀਂ ਹੈਗਾ ਸੀ ਬਾਕੀ ਸਾਰੇ ਕਿੱਥੇ ਗਏ ਬਾਕੀ ਸਾਰੇ ਕੰਮ ਤੇ ਗਏ ਜਾਂ ਗੁੜੀਆਂ ਹੀ ਹੈ ਯਾਰ ਲਾ ਕੇ ਗਵਾਂਡੀਆਂ ਦੇ ਘਰੇ ਬਾਕੀ ਸਾਰੇ ਤਕਰੀਬਨ ਕਿੰਨੇ ਵਜੇ ਦੱਸਦੇ ਸਾਡੇ ਨੂੰ 9 ਵਜੇ ਤੱਕ ਲੱਗੀ ਫਾਇਰ ਬ੍ਰਿਗੇਡ ਦੀ ਗੱਡੀ ਕੰਨੇ ਵੱਲੀ ਆਈ ਇਹ 9 9:00 ਦੇ ਉਹਨਾਂ ਨੂੰ ਫੋਨ ਕੀਤਾ ਇਹ ਤਾਂ 5 ਕਿ ਮਿੰਟ ਲੱਗੇ ਹੀ ਉਹਨਾਂ ਨੂੰ ਆਉਣ ਦਾ ਫਿਰ ਕਿਦਾ ਪਤਾ ਲੱਗਾ ਕਿ ਘਰ ਅੱਗ ਲੱਗੀ ਹੈ ਲੱਗੇ ਧੂਆਂ ਬੜਾ ਹੋ ਗਿਆ ਦਾ ਅੱਛਾ ਫਿਰ ਆਹ ਆਂਟੀ ਸਾਡੇ ਗਵਾਂਡੀ ਉਹਨਾਂ ਨੇ ਵਜੋਂ ਵਜਾਂ ਮਾਰੀਆਂ ਤੇ ਆਣ ਕੇ ਬੂਹਾ ਬੂਹਾ ਖੋਲਿਆ ਤੇ ਫਿਰ ਜਦੋਂ ਉਹਨਾਂ ਦੀ ਗੱਡੀ ਆਈ ਉਹ ਤੋਂ ਬੜੀ ਅੱਗ ਪੱਕ ਗਈ ਧੀ ਤਿਤ ਨਾਲੇ ਮਾਂ ਬੱਤੀ ਦੀਆਂ ਲਾਈਟਾਂ ਲਾਟਾਂ ਬੰਦ ਕਰਤੀਆਂ ਤਾਰਾ ਤੋਰਾ ਲਾਤੀ ਦੀਆਂ ਤੇ ਜਿਆਦਾ ਹੀ ਨਾਲ ਅੰਦਰ ਤਿੰਨ ਸਿਲੰਡਰ ਪਏ ਦੇ ਹੀ ਇਹਨਾਂ ਦੇ ਇੱਕ ਭਰਿਆ ਹੀ ਤੇ ਦੋ ਖਾਲੀ ਜੀ ਥੋੜੀ ਥੋੜੀ ਆਇਆ ਜੀ ਕਿ ਉਹ ਕੀ ਨਾਲ ਤੁਹਾਡਾ ਇਹ ਕਿਸ ਤਰ੍ਹਾਂ ਆਇਆ ਕਿ ਲੱਗੇ ਕਿ ਕਿੰਨਾ ਟਾਈਮ ਜੀ ਮੈਂ ਸਰਵਣ ਮਾਂ ਜੀ ਮੇਰਾ 9:30 ਵਜੇ ਦੀ ਜੇ ਚੱਲੇ ਬਾਹਰ ਤੋਂ ਤੂੰ ਆ ਨਿਕਲਿਆ ਨਾ 9:30 ਕਨੇ ਦੇ ਕਰ ਗਏ ਤੂੰ ਮਾਰੇ ਘੰਡਾ ਜਗਦੇ ਬੂਆ ਬੰਦੇ ਫਿਰ ਨਾ ਕਿ ਬੂਆ ਨੇ ਬੂਆ ਖੋਲਿਆ ਤਾਲਾ ਤੋੜਿਆ ਫਿਰ ਨੇ ਫਰਮ ਨੇ ਫੋਨ ਕੀਤਾ ਇਹਨੇ ਅਜੇ ਨੇ ਘੋਣੇ ਕੀਤਾ ਅਜੇ ਨੇ ਫੋਨ ਕੀਤਾ ਕਿੰਨਾ ਖਸਨ ਨੁਕਸਾਨ ਹੋ ਗਿਆ ਇਹਨਾਂ ਦੇ ਘਰ ਦਾ ਸਭ ਕੁਝ ਸੜ ਗਿਆ ਸੜ ਗਿਆ ਤੇ ਲੱਗਦਾ ਸੱਤ ਇਹ ਵੀ ਸਾਰਾ ਸੜ ਗਿਆ ਕਮਰੇ ਪਾਣ ਇਹਨਾਂ ਨੇ ਕਮਰੇ ਪਾਣ ਉਹ ਵੀ ਸੜ ਗਏ ਪੈਸੇ ਵੀ ਅੰਦਰ ਇਹਨਾਂ ਦੇ ਕਮਰੇ ਬਣਾਉਣ ਵਾਲੇ ਸੀ